ਪੰਜਾਬ ਕੇਸਰੀ jagbani ਟੀਵੀ ਤੇ ਸਾਰਿਆਂ ਦਾ ਸਵਾਗਤ ਹੈ। ਮੈਂ ਹਾਂ ਨਵੀਨ ਸੇਠੀ। ਤਾਂ ਪੰਜਾਬ ਸਰਕਾਰ ਲਗਾਤਾਰ ਪ੍ਰਯਾਸ ਕਰ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ ਸਿੱਖਿਆ ਖੇਤਰ ਦੇ ਵਿੱਚ ਸੁਧਾਰ ਕੀਤੇ ਜਾਣ। ਇਸ ਨੂੰ ਲੈ ਕੇ ਅਸੀਂ ਦੇਖਿਆ ਸੀ ਕਿ ਮੈਗਾ ਪੀਟੀਐਮ ਕੀਤੀ ਗਈ, ਅਧਿਆਪਕ ਪ੍ਰਿੰਸੀਪਲ ਜਿਹੜੇ ਹਨ ਉਹ ਵਿਦੇਸ਼ਾਂ ਦੇ ਵਿੱਚ ਟ੍ਰੇਨਿੰਗ ਲੈਣ ਗਏ ਤੇ ਅੱਜ ਜਿਹੜੀ ਹੈ ਤੁਸੀਂ ਇਹ ਤਸਵੀਰ ਦੇਖੋ, ਸਕੂਲ ਮੈਨੇਜਮੈਂਟ ਕਮੇਟੀ ਨੂੰ ਟ੍ਰੇਨਿੰਗ ਜਿਹੜੀ ਹੈ ਉਹ ਦਿੱਤੀ ਜਾ ਰਹੀ ਹੈ। ਇਹ ਸਕੂਲ ਮੈਨੇਜਮੈਂਟ ਕਮੇਟੀ ਹੈ ਕੀ ਤੇ ਇਸ ਦਾ ਕੀ ਫਾਇਦਾ ਸਕੂਲ ਨੂੰ ਤੇ ਸਕੂਲ 'ਚ ਪੜ੍ਹਨ ਵਾਲੇ ਬੱਚਿਆਂ ਨੂੰ ਕੀ ਹੋਵੇਗਾ? ਸਾਡੇ ਨਾਲ ਗੱਲਬਾਤ ਕਰਨ ਵਾਸਤੇ ਸਿੱਖਿਆ ਵਿਭਾਗ ਦੇ ਅਧਿਕਾਰੀ ਮੌਜੂਦ ਨੇ। ਸਰ, ਆਪਣਾ ਨਾਮ ਦੱਸ ਦਿਓ।
ਮੈਂ Churchill Kumar, Special Secretary, School Education.
Sir, ਜਿਸ ਤਰੀਕੇ ਨਾਲ ਮੈਂ ਗੱਲ ਕਰ ਰਿਹਾ ਸੀ ਕਿ ਕਈ ਸਾਰੀ ਮੈਗਾ ਪੀਟੀਐਮ ਕੀਤੀਆਂ ਗਈਆਂ, ਵਿਦੇਸ਼ਾਂ 'ਚ ਭੇਜਿਆ ਗਿਆ, ਉਹ ਲੱਗ ਰਿਹਾ ਸੀ ਕਿ ਇਕੱਠੇ ਹੋ ਰਹੇ ਨੇ ਪੇਰੈਂਟਸ, ਟੀਚਰਸ, ਇੱਕ ਕਮਿਊਨੀਕੇਸ਼ਨ ਗੈਪ ਜਿਹੜਾ ਰਹਿੰਦਾ ਸੀ ਉਸ ਨੂੰ ਖਤਮ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ। ਇਹ ਐਸਐਮਸੀ ਕੀ ਹੈ ਤੇ ਇਸ ਦਾ ਕੀ ਫਾਇਦਾ ਹੋਣ ਵਾਲਾ ਹੈ?
ਇਹ ਐਸਐਮਸੀ ਸਕੂਲ ਮੈਨੇਜਮੈਂਟ ਕਮੇਟੀ ਹੈ। ਸਕੂਲ ਮੈਨੇਜਮੈਂਟ ਕਮੇਟੀ ਕੇ ਵੱਖ-ਵੱਖ ਮੈਂਬਰ ਹੁੰਦੇ ਨੇ, ਜਿਵੇਂ ਕਿ ਪ੍ਰਿੰਸੀਪਲ ਉਹਦਾ ਇੱਕ ਮੈਂਬਰ ਹੈ, ਟੀਚਰ ਹੈ ਤੇ ਬੱਚਿਆਂ ਦੇ ਜਿਹੜੇ ਪੇਰੈਂਟਸ ਹੈ ਉਹ ਇਹਦੇ ਮੈਂਬਰ ਹੈਗੇ। ਇਹ ਸਕੂਲ ਮੈਨੇਜਮੈਂਟ ਕਮੇਟੀ ਦਾ ਜਿਹੜਾ ਮੁੱਖ ਮੰਤਵ ਬਣਾਉਣ ਦਾ ਹੈਗਾ, ਸਕੂਲ ਦੇ ਮੈਨੇਜਮੈਂਟ ਨੂੰ ਚੰਗੀ ਤਰ੍ਹਾਂ ਚਲਾ ਕੇ ਸਕੂਲ ਵਿੱਚ ਸਿੱਖਿਆ ਦੇ ਪੱਧਰ ਨੂੰ ਉੱਤਾ ਚੱਕਣਾ ਹੈ।
ਠੀਕ ਹੈ।
ਤੇ ਮਾਨਯੋਗ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਜੀ ਵੱਲੋਂ ਜਿਹੜੀ ਸਿੱਖਿਆ ਕ੍ਰਾਂਤੀ ਚਲਾਈ ਜਾ ਰਹੀ ਹੈ, ਇਹ ਉਸ ਦੇ ਤਹਿਤ ਹੀ ਇਹ ਇੱਕ ਉਪਰਾਲਾ ਹੈ। 19,130 ਸਕੂਲਾਂ ਦੀ ਜਿਹੜੀ ਸਕੂਲ ਮੈਨੇਜਮੈਂਟ ਕਮੇਟੀ ਬਣੀ ਹੈ, ਉਹਨਾਂ ਦੇ ਰਾਹੀਂ ਜਿਹੜਾ ਹੈ ਸਕੂਲ ਦੇ ਵਿੱਚ ਕਾਫੀ ਕੰਮ ਕਰਵਾਏ ਜਾ ਰਹੇ ਹੈ। ਉਹਦੇ ਨਾਲ ਇੱਕ ਇਮਾਨਦਾਰੀ, ਓਨੈਸਟੀ, ਠੀਕ, ਟਰਾਂਸਪੇਰੈਂਸੀ ਦਾ ਜਿਹੜਾ ਇੱਕ ਮੰਤਵ ਹੈ ਉਹ ਪੂਰਾ ਹੋਏਗਾ।
ਇਹ ਟ੍ਰੇਨਿੰਗ ਜਿਹੜੀ ਦਿੱਤੀ ਜਾ ਰਹੀ ਹੈ, ਇਸ ਦਾ ਕਿਸ ਤਰੀਕੇ ਨਾਲ ਸਕੂਲ ਨੂੰ ਤੇ ਇਹ ਖਾਸ ਕਰਕੇ ਜਿਹੜੇ ਉੱਥੇ ਬੱਚੇ ਪੜ੍ਹ ਰਹੇ ਨੇ ਕੀ ਫਾਇਦਾ ਹੋਏਗਾ? ਤੇ ਨਾਲੇ ਜਿਸ ਤਰੀਕੇ ਨਾਲ ਅਸੀਂ ਦੇਖ ਰਹੇ ਹਾਂ ਕਿ ਕਈ ਸਾਰੇ ਇਹਦੇ ਵਿੱਚ ਮੈਂਬਰ ਸ਼ਾਮਲ ਨੇ ਪੰਚਾਇਤ ਦੇ, ਉਹ ਹੈ, ਪਰ ਲੋਕਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਇਸ ਦੇ ਸ਼ਾਮਲ ਕਿੱਦਾਂ ਹੋਣਾ ਹੈ, ਆਪਾਂ ਕੀ ਗੱਲਾਂ ਰੱਖ ਸਕਦੇ ਹਾਂ, ਕੀ ਕੁਛ ਟ੍ਰੇਨਿੰਗ ਇਸ 'ਤੇ ਦਿੱਤੀ ਜਾ ਰਹੀ ਹੈ?
ਇਹ ਇਸੀ ਜਿਹੜੀ ਟ੍ਰੇਨਿੰਗ ਹੈ, ਇਹਦਾ ਮੁੱਖ ਮੰਤਵ ਇਹੀ ਹੈ ਕਿ ਲੋਕਾਂ ਨੂੰ ਅਵੇਅਰ ਕਰਨਾ ਕਿ ਤੁਹਾਡੀ ਡਿਊਟੀਆਂ ਕੀ ਨੇ, ਤੁਹਾਡੀ ਰਿਸਪਾਂਸਿਬਿਲਿਟੀ ਕੀ ਨੇ, ਜਿਹੜਾ ਕੋਈ ਕੰਮ ਸਕੂਲ ਦੇ ਵਿੱਚ ਚੱਲ ਰਿਹਾ ਹੈ ਤੁਸੀਂ ਉਹਦੇ 'ਚ ਕਿਵੇਂ ਭਾਗੀਦਾਰੀ ਕਰਨੀ ਹੈ, ਬੱਚਿਆਂ ਦੇ ਸਿੱਖਿਆ ਦੇ ਪੱਧਰ ਨੂੰ ਉੱਤੇ ਚੱਕਣ ਲਈ ਤੁਹਾਡੀ ਕੀ ਜ਼ਿੰਮੇਵਾਰੀਆਂ ਨੇ, ਬੱਚਿਆਂ ਨੂੰ ਸਕੂਲ 'ਚ ਕੋਈ ਪ੍ਰੋਬਲਮ ਨਾ ਆਵੇ, ਟੀਚਰਸ ਨੂੰ ਕੋਈ ਪ੍ਰੋਬਲਮ ਨਾ ਆਵੇ, ਮੈਨੇਜਮੈਂਟ ਚੰਗੀ ਤਰ੍ਹਾਂ ਚੱਲੇ, ਇਹ ਸਾਰੀ ਜ਼ਿੰਮੇਵਾਰੀ ਅਸੀਂ ਸਕੂਲ ਮੈਨੇਜਮੈਂਟ ਕਮੇਟੀ ਜਿਹੜੀ ਹੈ ਉਹਦੇ ਮੈਂਬਰਾਂ ਨੂੰ ਅਵੇਅਰ ਕਰ ਰਹੇ ਹਾਂ, ਟ੍ਰੇਨਿੰਗ ਦੇ ਰਹੇ ਹਾਂ। ਇਹ ਸਾਰੀ ਸਕੂਲ ਮੈਨੇਜਮੈਂਟ ਕਮੇਟੀ ਸਾਡਾ ਟੀਚਾ ਹੈਗਾ ਕਿ ਇਹਨਾਂ ਨੂੰ ਸਾਮਰਥ ਆਰਗੇਨਾਈਜੇਸ਼ਨ ਹੈ ਜਿਹਦੇ ਥਰੂ ਅਸੀਂ ਇਹਨਾਂ ਦੇ ਮੈਂਬਰ ਦੇ ਥਰੂ ਅਸੀਂ ਟ੍ਰੇਨਿੰਗ ਦੇ ਰਹੇ ਹਾਂ।
ਆਪਾਂ ਹੋਰ ਸੌਖੇ ਤਰੀਕੇ ਨਾਲ ਅਗਰ ਲੋਕਾਂ ਨੂੰ ਸਮਝਾਉਣ ਦੀ ਗੱਲ ਕਰੀਏ, ਐਗਜ਼ਾਮਪਲ ਦੇ ਕੇ ਕਿ ਕਿਸੇ ਨੂੰ ਸਮੱਸਿਆ ਆ ਰਹੀ ਹੈ ਸਿਕਿਉਰਿਟੀ ਨੂੰ ਲੈ ਕੇ, ਕਿ ਸਕੂਲ ਦੇ ਵਿੱਚ ਗਰਲਸ ਦੀ ਸਿਕਿਉਰਿਟੀ ਦਾ ਇਸ਼ੂ ਹੈ ਜਾਂ ਕੋਈ ਸਕੂਲ ਦੇ ਬਾਹਰ ਕੋਈ ਮਜ਼ਦੂਰਾਂ ਦੇ ਬੱਚੇ ਨੇ, ਉਹ ਪੜ੍ਹਨਾ ਚਾਹੁੰਦੇ ਨੇ ਸਕੂਲ, ਕਿਆ ਇਹ ਸਾਰੀਆਂ ਸਮੱਸਿਆਵਾਂ ਦਾ ਹੱਲ ਇਹ ਕਮੇਟੀ ਕਰ ਪਾਏਗੀ ਤੇ ਕਿਸ ਤਰੀਕੇ ਨਾਲ ਕਰੇਗੀ?
ਬਿਲਕੁਲ ਕਰ ਪਾਏਗੀ। ਜਿਵੇਂ ਮੈਂ ਇੱਕ ਐਗਜ਼ਾਮਪਲ ਤੁਹਾਨੂੰ ਦਿੰਦਾ ਹਾਂ ਕਿ ਅਗਰ ਕਿਸੇ ਸਕੂਲ ਦੇ ਵਿੱਚ ਕੋਈ ਬਾਊਂਡਰੀ ਵਾਲ ਨਹੀਂ ਹੈ, ਠੀਕ ਹੈ, ਤੇ ਸਕੂਲ ਮੈਨੇਜਮੈਂਟ ਕਮੇਟੀ ਆਪਸ 'ਚ ਡਿਸਕਸ ਕਰਕੇ ਸਰਕਾਰ ਨੂੰ ਬੇਨਤੀ ਕਰ ਸਕਦੀ ਹੈ ਕਿ ਵੀ ਇਸ ਸਕੂਲ 'ਚ ਆਹ ਸਮੱਸਿਆ ਹੈਗੀ, ਇਹਨੂੰ ਹੱਲ ਕੀਤਾ ਜਾਵੇ। ਜਿਵੇਂ ਆਮ ਦੇਖਣ 'ਚ ਆਇਆ ਕਿ ਲੜਕੀਆਂ ਹੈ, ਉਹ ਸਕੂਲ ਕਈ ਵਾਰੀ ਨਹੀਂ ਜਾਂਦੀ ਹੈ। ਉਹਦੇ ਕਈ ਕਾਰਨ ਹੁੰਦੇ ਹੈ। ਉਹਦੇ ਕਾਰਨ ਇਹ ਹੁੰਦੇ ਕਿ ਇੱਕ ਤਾਂ ਲੜਕੀਆਂ ਲਈ ਕਾਫੀ ਜਗ੍ਹਾ ਟਾਇਲਟ ਵੱਖਰੇ ਨਹੀਂ ਹੁੰਦੇ, ਠੀਕ ਹੈ। ਜੇ ਟਾਇਲਟ ਹੈ ਵੀ ਤੇ ਉਹ ਸਾਫ਼ ਨਹੀਂ ਹੈ, ਫੰਕਸ਼ਨਲ ਨਹੀਂ ਹੈ। ਤਾਂ ਇਸ ਤਰ੍ਹਾਂ ਦੇ ਕੰਮ ਜਿਹੜੇ ਹੈ, ਉਹ ਸਕੂਲ ਮੈਨੇਜਮੈਂਟ ਕਮੇਟੀ ਚੈੱਕ ਕਰੇਗੀ, ਉੱਥੇ ਕੰਮ ਨੂੰ ਕਰਵਾਏਗੀ ਪ੍ਰਿੰਸੀਪਲ ਨਾਲ ਮਿਲ ਕੇ, ਠੀਕ ਹੈ। ਜਿਹੜੇ ਫੰਡਸ ਆ ਰਹੇ ਹੈ, ਉਹਨਾਂ ਨੂੰ ਬੈਟਰ ਯੂਜ਼ ਕਰਵਾਏਗੀ ਤਾਂ ਕਿ ਅੱਛਾ ਕੰਮ ਹੋਵੇ।
ਫੰਡਸ ਸਰਕਾਰ ਇਸ ਨੂੰ ਲੈ ਕੇ ਕਿਸ ਤਰੀਕੇ ਨਾਲ ਦੇ ਰਹੀ ਹੈ? ਕੀ ਹੁੰਦਾ ਰਹਿੰਦਾ, ਕੋਈ ਕਮੀ ਪੇਸ਼ੀ ਤਾਂ ਨਹੀਂ ਆ ਰਹੀ ਉਧਰੋਂ ਵੀ?
ਫੰਡਸ ਟ੍ਰੇਨਿੰਗ ਲਈ ਕੋਈ ਕਮੀ ਨਹੀਂ ਆ ਰਹੀ ਹੈ। ਸਰਕਾਰ ਪਹਿਲੀ ਵਾਰੀ ਸਿੱਖਿਆ ਤੇ ਜਿਹੜਾ ਧਿਆਨ ਦਿੱਤਾ ਗਿਆ ਹੈ, ਇਤਨਾ ਫੰਡ ਅਵੇਲੇਬਲ ਹੈ ਕਿ ਜੇ ਸਹੀ ਤਰੀਕੇ ਨਾਲ ਸਕੂਲ ਮੈਨੇਜਮੈਂਟ ਕਮੇਟੀ ਤੇ ਸਕੂਲ ਦਾ ਜਿਹੜਾ ਐਡਮਿਨਿਸਟ੍ਰੇਸ਼ਨ ਹੈ ਕਰੇਗਾ, ਕੋਈ ਫੰਡਸ ਦੀ ਦਿੱਕਤ ਨਹੀਂ ਹੈਗੀ।
ਕੀ ਇਹ ਪਹਿਲੀ ਵਾਰੀ ਇਸ ਤਰੀਕੇ ਦੀ ਟ੍ਰੇਨਿੰਗ ਹੋ ਰਹੀ ਹੈ ਸਰਕਾਰ ਦੀ ਆਪਾਂ ਗੱਲ ਕਰੀਏ?
ਪਹਿਲੀ ਵਾਰੀ ਸਕੂਲ ਮੈਨੇਜਮੈਂਟ ਕਮੇਟੀ ਕੀ ਇਸ ਤਰ੍ਹਾਂ ਦੀ ਟ੍ਰੇਨਿੰਗ। ਅਸੀਂ ਲੋਕਾਂ ਨੂੰ ਕਹਿ ਰਹੇ ਹਾਂ ਕਿ ਤੁਸੀਂ ਅਵੇਅਰ ਹੋ, ਚੰਗਾ ਕੰਮ ਕਰੋ ਤੇ ਸਰਕਾਰ ਦਾ ਜਿਹੜਾ ਪੈਸਾ ਹੈ ਉਹ ਸਹੀ ਜਗ੍ਹਾ ਸਹੀ ਮੰਤਵ ਨਾਲ ਯੂਜ਼ ਹੋ, ਇਹੀ ਇਹਨਾਂ ਦੀ ਜ਼ਿੰਮੇਵਾਰੀ ਹੈ।
ਕਮੇਟੀ ਵੱਲੋਂ ਵੀ ਕੋਈ ਸੁਝਾਅ ਦਿੱਤੇ ਗਏ ਕਿ ਸਾਨੂੰ ਇਹ ਚੀਜ਼ਾਂ ਦੀ ਲੋੜ ਹੈ? ਤੁਸੀਂ ਵੀ ਮੀਟਿੰਗ 'ਚ ਸ਼ਾਮਲ ਸੀ, ਤੁਸੀਂ ਵੀ ਸਾਰੇ ਚੀਜ਼ਾਂ ਸੁਣਦੇ।
ਕਮੇਟੀ ਤੋਂ ਅਸੀਂ ਸੁਝਾਅ ਲੈ ਰਹੇ ਹਾਂ ਤੇ ਜਿਹੜੀ ਟ੍ਰੇਨਿੰਗ ਇਹ ਸ਼ੁਰੂਆਤ ਹੈ, ਪਹਿਲਾ ਫੇਜ਼ ਹੈ। ਜਿਸ ਤਰ੍ਹਾਂ ਕਮੇਟੀ ਦਾ ਸਾਨੂੰ ਫੀਡਬੈਕ ਆਏਗਾ, ਉਸ ਦੇ ਮੁਤਾਬਿਕ ਅਸੀਂ ਟ੍ਰੇਨਿੰਗ ਨੂੰ ਸੁਧਾਰਾਂਗੇ ਅਸੀਂ।
ਇਹਨਾਂ ਟ੍ਰੇਨਿੰਗ ਨਾਲ ਤੁਹਾਨੂੰ ਲੱਗਦਾ ਕਿ ਜਿਸ ਤਰੀਕੇ ਨਾਲ ਸੀਐਮ ਸਾਹਿਬ ਵੀ ਕਹਿੰਦੇ ਸੀ ਕਿ ਅਸੀਂ ਚਾਹੁੰਦੇ ਹਾਂ ਕਿ ਸਰਕਾਰੀ ਸਕੂਲਾਂ ਦਾ ਪੱਧਰ ਜਿਹੜਾ ਉੱਚਾ ਚੱਕਿਆ ਜਾਵੇ, ਚਾਹੇ ਉਹ ਇਨਫਰਾਸਟ੍ਰਕਚਰ ਦੇ ਤੌਰ 'ਤੇ ਹੋਵੇ, ਚਾਹੇ ਪ੍ਰਾਈਵੇਟ ਸਕੂਲਾਂ 'ਚੋਂ ਬੱਚੇ ਸਰਕਾਰੀ ਸਕੂਲ 'ਚ ਪੜ੍ਹਨ ਆਉਣ, ਇਹਨਾਂ ਇਹ ਮੀਟਿੰਗਸ ਦਾ ਉਸ ਨੂੰ ਲੈ ਕੇ ਕੋਈ ਫਾਇਦਾ ਹੈਗਾ? ਕੋਈ ਫੀਡਬੈਕ ਨਜ਼ਰ ਆਉਂਦੀ ਹੈ ਕਿ ਹਾਂ ਇੰਟਰਸਟ ਜਿਹੜਾ ਲੋਕਾਂ ਦਾ ਜਾਗ ਰਿਹਾ?
ਮੈਂ ਇੱਕ ਐਗਜ਼ਾਮਪਲ ਦੇਣਾ ਚਾਹੂੰਗਾ। ਸਕੂਲ ਆਫ ਐਮੀਨੈਂਸ ਜਿਹੜੀ ਸਰਕਾਰ ਦੀ ਫਲੈਗਸ਼ਿਪ ਸਕੀਮ ਹੈ, ਉਹਦੇ 'ਚ ਜੇ ਤੁਸੀਂ ਕਿਸੇ ਸਕੂਲ 'ਚ ਵਿਜ਼ਿਟ ਕਰੋਗੇ, ਕਾਫੀ ਬੱਚੇ ਪ੍ਰਾਈਵੇਟ ਸਕੂਲ ਛੋੜ ਕੇ ਸਕੂਲ ਆਫ ਐਮੀਨੈਂਸ ਸਰਕਾਰੀ ਸਕੂਲ ਦੇ ਵਿੱਚ ਦਾਖਲਾ ਲਿਆ ਉਹਨਾਂ। ਤੇ ਇਹ ਸਰਕਾਰ ਦਾ ਮਤਲਬ ਤੁਸੀਂ ਦੇਖ ਲਓ ਕਿ ਅਸੀਂ ਉਸ ਲੈਵਲ ਤੱਕ ਜਾਣਾ ਚਾਹੁੰਦੇ ਹਾਂ ਕਿ ਬੱਚੇ ਸਕੂਲ ਦੇ ਜਿਹੜੇ ਪ੍ਰਾਈਵੇਟ ਸਕੂਲ ਦੇ ਸਰਕਾਰੀ ਸਕੂਲ 'ਚ ਆਉਣ ਲਈ ਉਹ ਲਾਈਨ ਲੱਗੇਗੀ ਤੇ ਸਾਡੇ ਕੋਲ ਸੀਟ ਨਹੀਂ ਹੋਣਗੀ।
ਐਕਚੁਅਲ ਜੋ ਪਹਿਲਾਂ ਨਾਲੋਂ ਹੈ, ਕਾਫੀ ਕੁਛ ਚੇਂਜਸ ਆਈਆਂ, ਕਿਉਂਕਿ ਅਸੀਂ ਸਰਕਾਰ ਨੂੰ 2002 'ਚ ਮੁੰਨਾ ਲਾਲ ਪੁਰੀ ਸਕੂਲ ਜਿਹੜਾ ਹੈ ਡੋਨੇਟ ਕਰਿਆ ਸੀ ਬਣਾ ਕੇ ਟਰਸਟ ਵੱਲੋਂ, ਪੂਰੀ ਪੁਰੀ ਫਾਊਂਡੇਸ਼ਨ ਸਾਡੇ ਅੰਕਲ ਨੱਥੂ ਰਾਮ ਪੁਰੀ ਜੀ ਨੇ ਯੂਕੇ ਤੋਂ। ਅਤੇ ਉਸ ਤੋਂ ਬਾਅਦ ਇਹ ਬਿਲਡਿੰਗ ਜਿਹੜੀ ਹੈ ਬੜੀ ਖਸਤਾ ਹਾਲਤ 'ਚ ਹੀ ਜਾ ਰਹੀ ਸੀਗੀ ਪਹਿਲਾਂ। ਕਈ ਸਾਲ ਅਸੀਂ ਸਰਕਾਰਾਂ ਨੂੰ ਵੀ ਰਿਕੁਐਸਟ ਕੀਤੀ, ਕਿਉਂਕਿ ਸਰਕਾਰ ਦੇ ਅੰਡਰ ਸੀਗਾ, ਅਤੇ ਉਹ ਹੁਣ ਆ ਕੇ ਕੁਛ ਡਿਵੈਲਪਮੈਂਟਸ ਜਿਹੜੀਆਂ ਸ਼ੁਰੂ ਹੋਈਆਂ ਅਤੇ ਮੈਂ as a SMC social department ਮੇਰੇ ਕੋਲ ਹੈ, ਅਤੇ ਮੈਨੂੰ ਅੱਛਾ ਲੱਗਿਆ, ਸਾਨੂੰ ਪ੍ਰਿੰਸੀਪਲ ਵੀ ਅੱਛੇ ਮਿਲੇ ਹੈ, ਤਾਂ ਉਹਦੇ ਨਾਲ ਕਾਫੀ ਜਿਹੜੀ ਹੈ ਪੇਰੈਂਟਸ ਸਭ ਤੋਂ ਪਹਿਲਾਂ ਅਵੇਅਰਨੈਸ ਜ਼ਰੂਰੀ ਹੈ। ਦੂਜਾ ਇਹ ਹੈ ਵੀ ਸਰਕਾਰ ਨੂੰ ਜਿਹੜੀ ਹੈ ਵੀ ਉਹ ਅਜੇ ਵੀ ਬਹੁਤ ਕਮੀਆਂ ਹੈਗੀਆਂ। ਜਿੱਦਾਂ ਇੰਨਾ ਵੱਡਾ ਸਕੂਲ ਹੈ ਕਰੋੜਾਂ ਰੁਪਏ ਦਾ, ਅਤੇ ਬਾਹਰ ਤੁਸੀਂ ਆਊਟਰ ਏਰੀਆ ਦੇਖੋ, ਗੰਦੇ ਨਾਲੇ, ਦੀਵਾਰਾਂ ਟੁੱਟੀਆਂ ਪਈਆਂ, ਗਰਾਊਂਡ ਦੀ ਜਿਹੜੀ ਹੈ ਉਹਦੇ ਵਿੱਚ ਇੱਕ ਪਾਸੇ ਸਕੂਲ 'ਚ ਬੱਚੇ ਪੜ੍ਹ ਰਹੇ ਹੁੰਦੇ, ਦੂਜੇ ਪਾਸੇ ਮੈਰਿਜਸ ਹੋ ਰਹੀਆਂ ਹੁੰਦੀਆਂ, ਸ਼ਾਦੀਆਂ, ਅਤੇ ਉਹਦੇ ਨਾਲ ਬੱਚਿਆਂ ਨੂੰ ਵੀ ਡਿਸਟਰਬੈਂਸ ਹੁੰਦੀ ਹੈ। ਸੋ ਮੈਂ ਸਰਕਾਰ ਨੂੰ ਅਪੀਲ ਕਰਾਂਗਾ ਵੀ ਉੱਥੇ ਜਿਹੜਾ ਗਰਾਊਂਡ ਹੈ ਬਹੁਤ ਅੱਛਾ ਹੈ, ਅਸੀਂ ਉਹਨੂੰ ਮੇਨਟੇਨ ਕੀਤਾ ਫੁੱਟਬਾਲ ਲਈ, ਹੋਰ ਲਈ, ਔਰ 10 ਵਾਰ ਉਹ ਲੈਵਲ ਕੀਤਾ ਸੀ ਉਸ ਟਾਈਮ, ਅਤੇ ਹੁਣ ਕੁਛ ਬੈਟਰ ਹੈ, ਪਰ ਅਜੇ ਵੀ ਬਹੁਤ ਕਮੀਆਂ ਹੈਗੀਆਂ। ਇਹ ਸਾਰਾ ਜਿਹੜਾ ਹੈ ਉਹ ਹਾਂ, ਅਸੀਂ ਟਾਈਮ ਟੂ ਟਾਈਮ ਸਰਕਾਰ ਨਾਲ ਉਹ ਵੀ ਕਰਾਂਗੇ ਅਤੇ ਇਹਨੂੰ ਅੱਗੇ ਵੀ ਡਿਵੈਲਪਮੈਂਟਸ ਜਿਹੜੀਆਂ ਇਹ ਕਰਵਾ ਕੇ, ਤਾਂ ਕਿ ਸਪੋਰਟਸ ਵੱਲ ਜਿਹੜੇ ਬੱਚੇ ਜਾਣਾ ਚਾਹੁੰਦੇ ਆ ਉਹਨਾਂ ਨੂੰ ਉਹਦੇ ਵੱਲ ਕਰੀਏ। ਹੁਣ ਅਸੀਂ ਕੁਸ਼ਤੀ ਅਖਾੜਾ ਬਣਾਇਆ ਸੀ ਮੁੱਲਾਂਪੁਰ 'ਚ ਹੀ, ਅਤੇ ਉਹਦੇ 'ਚ ਸਾਡੇ ਉਹ ਜਿਹੜੇ ਬੱਚੇ ਆ ਰਵੀ, ਗੋਲੂ ਭਲਵਾਨ ਹੋਣੀ, ਉਹ ਉਹਨੂੰ ਮੈਨੇਜ ਕਰ ਰਹੇ ਬਹੁਤ ਅੱਛੇ ਤਰੀਕੇ ਨਾਲ, ਔਰ ਵਧੀਆ ਵਧੀਆ ਫੋਰਨ ਦੇ ਕੋਚ ਹੈ। ਅਤੇ ਅਸੀਂ ਕਹਾਂਗੇ ਸਰਕਾਰ ਨੂੰ ਵੀ ਉੱਥੇ ਅੱਜ ਬੱਚੇ ਉਹ ਇਟਲੀ ਤੋਂ, ਰੋਮੀਓ ਤੋਂ, ਦੂਰ ਦੂਰੋਂ ਮੈਡਲਸ ਲਿਆ ਰਹੇ ਆ ਬੜੇ ਵੱਡੇ ਵੱਡੇ, ਔਰ ਜਸਟ ਏਜ ਕਿੰਨੀ, ਅੰਡਰ 17, ਅੰਡਰ 14। ਔਰ ਲੜਕੀਆਂ ਦੀ ਫਸਟ ਟਾਈਮ ਹੁਣ ਰੈਸਲਿੰਗ ਹੋਈ ਸੀ ਪੰਜਾਬ ਦੀ, ਉਹ ਬੱਚੀਆਂ ਦਾ ਬੱਚਿਆਂ ਨਾਲ ਜਿਹੜੇ ਜੋ ਕਿ ਫੋਰਨ 'ਚ ਚੱਲਦਾ ਸੀਗਾ, ਉਸ ਪੈਟਰਨ 'ਤੇ ਉਹ ਪੰਜਾਬ ਰੈਸਲਿੰਗ ਐਸੋਸੀਏਸ਼ਨ ਵੱਲੋਂ ਇਹ ਜਿਹੜੀ ਹੈ ਹੁਣੀ 3 ਦਿਨ ਦਾ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਤੇ ਉਹਨਾਂ ਦੇ ਮਾਤਾ ਗੁਜਰੀ ਜੀ ਔਰ ਸ਼ਹੀਦ ਬਾਲ ਦਿਵਸ 'ਤੇ ਇਹ 3 ਦਿਨ ਪ੍ਰੋਗਰਾਮ ਹੋਇਆ ਸੀ। ਸੋ ਸਰਕਾਰ ਨੂੰ ਕਹਾਂਗੇ ਵੀ ਹਰ ਐਕਟੀਵਿਟੀ 'ਤੇ ਬੱਚੇ, ਤਾਂ ਕਿ ਸਾਡੇ ਕੋਈ ਚਾਹੇ ਸਾਇੰਟਿਸਟ ਬਣਦਾ ਹੈ, ਚਾਹੇ ਕੋਈ ਅੱਛਾ ਖਿਡਾਰੀ ਬਣਦਾ, ਤਾਂ ਉਹਦੇ ਲਈ ਦੇਸ਼ ਦਾ ਹੀ ਨਾਮ ਰੌਸ਼ਨ ਹੋਏਗਾ। ਤਾਂ ਇਹੀ ਮੋਟਿਵ ਹੈ ਸਾਰਾ, ਇਸੀ ਲੈ ਕੇ ਅਸੀਂ ਸੋਸ਼ਲ ਵਰਕ 'ਤੇ ਲੱਗੇ ਹਾਂ ਪਿਛਲੇ 35-40 ਸਾਲ ਤੋਂ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ।
ਤਾਂ ਬਿਲਕੁਲ ਤੁਸੀਂ ਸੁਣ ਰਹੇ ਸੀ ਕਿ ਕਿਸ ਤਰੀਕੇ ਨਾਲ ਅੱਜ ਟ੍ਰੇਨਿੰਗ ਜਿਹੜੀ ਦਿੱਤੀ ਗਈ ਹੈ ਐਸਐਮਸੀ ਨੂੰ। ਉਹਨਾਂ ਦੱਸਿਆ ਗਿਆ ਕਿ ਕੀ ਉਹਨਾਂ ਦੇ ਕੰਮਕਾਰ ਨੇ, ਕੀ ਉਹਨਾਂ ਦਾ ਮਹੱਤਵ ਹੈ ਤੇ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਸਹਿਯੋਗ ਨਾਲ ਸਰਕਾਰ ਜਿਹੜੀ ਹੈ, ਫੰਡ ਦੀ ਕੋਈ ਕਮੀ ਨਹੀਂ ਹੈ, ਪਰ ਮੀਟਿੰਗਸ ਕੀਤੀਆਂ ਜਾ ਰਹੀਆਂ ਤਾਂ ਕਿ ਸਤਰ ਜਿਹੜਾ ਹੈ ਸਿੱਖਿਆ ਦਾ ਉਹਨੂੰ ਉੱਚਾ ਚੱਕਿਆ ਜਾ ਸਕੇ। ਕੈਮਰਾਮੈਨ ਹਰਜਿੰਦਰ ਦੇ ਨਾਲ ਨਵੀਨ ਸੇਠੀ, ਪੰਜਾਬ ਕੇਸਰੀ, jagbani.